ਹਾਂਜੀ, ਅੱਜ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਪਹੁੰਚੇ ਹਾਂ ਜਗਰਾਉਂ ਦੀ ਸਬਜ਼ੀ ਮੰਡੀ 'ਚ। ਪਹਿਲਾਂ ਤਾਂ ਆਪ ਸਭ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਵੀਹ ਰੁਪਏ ਮਟਰ, ਵੀਹ ਰੁਪਏ ਮਟਰ, ਵੀਹ ਰੁਪਏ।
ਪਹੁੰਚੇ ਹਾਂ ਜੀ ਮੰਗ ਟ੍ਰੇਡਿੰਗ ਕੰਪਨੀ ਬਾਈ ਬਿੱਟੇ ਦੇ ਕੋਲੇ। ਬਿੱਟੇ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਹੈਪੀ ਨਿਊ ਇਅਰ ਜੀ।
ਲਓ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੱਤੀਆਂ ਵੀਰ ਨੇ।
ਨਵੇਂ ਸਾਲ ਦੀਆਂ ਵਧਾਈਆਂ।
ਅੱਛਾ ਵੀਰੇ, ਅੱਜ ਆਪਣੇ ਥੋਕ ਦੇ ਭਾਅ ਦੇ ਵਿੱਚ ਦੱਸਿਓ।
ਗੋਭੀ ਸੱਤ ਰੁਪਏ, ਛੇ ਰੁਪਏ ਜੀ।
ਗੋਭੀ ਸੱਤ ਰੁਪਏ, ਛੇ ਰੁਪਏ ਜੀ।
ਹਾਂਜੀ।
ਹਾਂਜੀ।
ਇੱਕ ਲੱਖ ਰੁਪਇਆ ਪਹਿਲਾਂ ਟੌਪ ਦਾ ਅੱਠ ਰੁਪਏ ਕਿਲੋ।
ਠੀਕ ਹੈ ਜੀ।
ਮਟਰ ਬਾਈ ਰੁਪਏ ਕਿਲੋ, ਵੀਹ ਰੁਪਏ ਕਿਲੋ।
ਮਟਰ- ਠੀਕ ਹੈ ਜੀ।
ਫਲੀ ਵੀਹ ਰੁਪਏ ਕਿਲੋ। ਹਾਂਜੀ।
ਤੇ ਆਲੂ ਜੀ?
ਛੇ ਸੌ। ਆਲੂ ਵਿੱਚ ਤਿੰਨ ਸੌ ਪੰਜਾਹ ਰੁਪਏ ਦੀ ਬੋਰੀ ਜੀ।
ਆਲੂ ਤਿੰਨ ਸੌ ਪੰਜਾਹ ਰੁਪਏ ਦੀ ਬੋਰੀ ਨੰਬਰ ਬਵੰਜਾ ਕਿਲੋ ਭਰਤੀ।
ਕਿਲੋ ਭਰਤੀ।
ਤੇ ਪਿਆਜ਼ ਜੀ?
ਪਿਆਜ਼ ਪੱਚੀ ਰੁਪਏ ਕਿਲੋ ਜੀ।
ਠੀਕ ਹੈ ਜੀ।
ਟੌਪ ਦਾ।
ਠੀਕ ਹੈ ਜੀ। ਤੇ ਗੋ- ਬੰਦ ਗੋਭੀ ਜੀ?
ਬੰਦ ਗੋਭੀ ਛੇ ਰੁਪਏ ਕਿਲੋ ਜੀ।
ਠੀਕ ਹੈ ਜੀ। ਅਦਰਕ ਜੀ?
ਅਦਰਕ ਸੱਤਰ ਰੁਪਏ ਕਿਲੋ ਜੀ ਥੋਕ।
ਥੋਕ ਆ ਜੀ। ਤੇ ਗਾਜਰ ਜੀ?
ਅਰਬੀ ਪੈਂਤੀ ਰੁਪਏ ਕਿਲੋ ਜੀ। ਗਾਜਰ ਅੱਠ ਰੁਪਏ ਕਿਲੋ, ਨੌਂ ਰੁਪਏ ਕਿਲੋ।
ਠੀਕ ਹੈ ਜੀ।
ਤੇ ਪਾਲਕ ਅੱਠ ਰੁਪਏ ਕਿਲੋ, ਸਾਗ ਬਾਰਾਂ ਰੁਪਏ ਕਿਲੋ।
ਠੀਕ ਹੈ। ਠੀਕ ਹੈ ਜੀ, ਤੇ- ਫਰਾਂਸਬੀਨ ਜੀ?
ਮੇਥਾ ਦਸ ਰੁਪਏ ਕਿਲੋ। ਫਰਾਂਸਬੀਨ ਪੱਚੀ ਨੱਟ ਜੀ।
ਤੇ ਟਮਾਟਰ ਜੀ?
ਟਮਾਟਰ ਪਚਵੰਜਾ ਰੁਪਏ ਕਿਲੋ ਜੀ।
ਪਚਵੰਜਾ ਰੁਪਏ। ਤੇ ਠੀਕ ਹੈ ਵੀਰੇ, ਬਹੁਤ ਬਹੁਤ ਮਿਹਰਬਾਨੀ ਤੁਹਾਡੇ, ਬਹੁਤ ਵਧੀਆ ਰੇਟ ਆ ਜੀ। ਮੰਗ ਟ੍ਰੇਡਿੰਗ ਕੰਪਨੀ ਤੇ ਆਓ।
ਮਟਰ ਵੀਹ ਰੁਪਏ, ਮਟਰ ਵੀਹ ਰੁਪਏ, ਮਟਰ ਵੀਹ ਰੁਪਏ। ਆ ਬਾਈ ਤੋਂ ਕਿੰਨੇ ਲੈਣੇ ਆ? ਠੀਕ ਆ, ਆ ਬਾਈ।